ਅਯੋਧਿਆ ਦੇ Ram Mandir 'ਚ ਸੋਮਵਾਰ ਯਾਨੀ ਕਿ ਬਾਈ ਜਨਵਰੀ ਨੂੰ ਹੋਣ ਵਾਲੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਪੂਰੇ ਦੇਸ਼ ਵਿੱਚ ਜਸ਼ਨ ਦਾ ਮਾਹੌਲ ਹੈ। ਰਾਮ ਲੱਲਾ ਕਰੀਬ ਪੰਜ ਸੌ ਸਾਲ ਬਾਅਦ Ram Mandir 'ਚ ਬੈਠਣਗੇ। ਅਯੋਧਿਆ 'ਚ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੀਆਂ ਤਿਆਰੀਆਂ ਅੰਤਿਮ ਪੜਾਅ ਤੇ ਨੇ ਅਤੇ ਹੁਣ Ram Mandir ਦੀਆਂ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ। Ram Mandir ਦੀਆਂ ਤਸਵੀਰਾਂ ਬਹੁਤ ਖੂਬਸੂਰਤ ਨੇ, ਜਿਸ ਨੂੰ ਦੇਖ ਕੇ ਭਗਤਾਂ ਦੇ ਮਨ ਖੁਸ਼ ਹੋ ਗਏ ਨੇ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ Ram Mandir ਨੂੰ ਫੁੱਲਾਂ ਨਾਲ ਸਜਾਇਆ ਗਿਆ ਹੈ। ਫੁੱਲਾਂ ਨਾਲ ਲੱਦੇ Ram Mandir ਦੀ ਖੂਬਸੂਰਤੀ ਦੇਖਣਯੋਗ ਹੈ। ਪ੍ਰਾਣ ਪੱਥਰ ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ Ram Mandir ਦੀ ਸ਼ਾਨ ਦਿਖਾਈ ਦਿੰਦੀ ਹੈ। ਫੁੱਲਾਂ ਨਾਲ ਸਜਿਆ ਮੰਦਰ ਹੋਰ ਵੀ ਖੂਬਸੂਰਤ ਲੱਗ ਰਿਹਾ ਹੈ। ਮੰਦਰ ਦੇ ਹਰ ਕੋਨੇ ਨੂੰ ਫੁੱਲਾਂ ਨਾਲ ਸਜਾਇਆ ਗਿਆ ਹੈ। ਦੱਸ ਦਈਏ ਕਿ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਬਾਈ ਜਨਵਰੀ ਨੂੰ ਹੋਣ ਜਾ ਰਹੀ ਹੈ, ਜਿਸ ਵਿੱਚ ਬਹੁਤ ਘੱਟ ਸਮਾਂ ਬਚਿਆ ਹੈ। ਇਸ ਤੋਂ ਪਹਿਲਾਂ ਅਯੋਧਿਆ ਨੂੰ ਦੁਲਹਨ ਵਾਂਗ ਸਜਾਇਆ ਜਾ ਰਿਹਾ ਹੈ। ਸ਼ਹਿਰ ਦੇ ਹਰ ਕੋਨੇ ਨੂੰ ਸਜਾਇਆ ਜਾ ਰਿਹਾ ਹੈ। ਰਾਮ ਨਗਰੀ ਦੀਆਂ ਸੜਕਾਂ ਤੇ ਰਾਮ ਦੇ ਨਾਮ ਦੇ ਝੰਡੇ ਲਗਾਏ ਜਾ ਰਹੇ ਨੇ। ਮੰਦਰ ਦਾ ਪਾਵਨ ਅਸਥਾਨ ਇਸ ਦਾ ਮੁੱਖ ਆਕਰਸ਼ਣ ਹੈ। ਇੱਥੇ ਭਗਵਾਨ ਸ਼੍ਰੀ ਰਾਮ ਦੀ ਮੂਰਤੀ ਦੀ ਸਥਾਪਨਾ ਕੀਤੀ ਜਾਵੇਗੀ। ਸ਼੍ਰੀ ਰਾਮ ਦਾ ਸਿੰਘਾਸਨ ਬਹੁਤ ਸੁੰਦਰ ਬਣਾਇਆ ਗਿਆ ਹੈ। ਜਾਣਕਾਰੀ ਮੁਤਾਬਕ ਇਹ ਸਿੰਘਾਸਨ ਕਰੀਬ ਤਿੰਨ ਫੁੱਟ ਉੱਚਾ ਹੈ। ਭਗਵਾਨ ਸ਼੍ਰੀ ਰਾਮ ਦਾ ਵਿਸ਼ਾਲ ਮੰਦਰ ਤਿਆਰ ਹੈ। ਇਸ ਤੋਂ ਇਲਾਵਾ ਅਯੋਧਿਆ ਵੀ ਤਿਆਰ ਹੋ ਰਿਹਾ ਹੈ। ਸੁੰਦਰ ਪ੍ਰਵੇਸ਼ ਦੁਆਰ, ਸੜਕ ਤੇ ਚਮਕਦੇ ਸੂਰਜ ਦੇ ਥੰਮ੍ਹ, ਸਾਫ਼ ਸੁਥਰੀ ਚੌੜੀਆਂ ਸੜਕਾਂ, ਸਾਫ਼ ਸੁਥਰੀ ਸਰਯੂ, ਸੁੰਦਰ ਤੱਟ ਰਾਮ ਕੀ ਪੌੜੀ ਕੀ ਅਲੌਕਿਕ ਦਰਸ਼ਨ ਕਰਾਏਗੀ। ਤੁਹਾਨੂੰ ਦੱਸ ਦਈਏ ਕਿ ਅਯੋਧਿਆ ਨੂੰ ਬਿਲਕੁਲ ਦੁਲਹਨ ਵਾਂਗ ਸਜਾਇਆ ਗਿਆ ਹੈ।